ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਜੀ, ਤੁਸੀਂ ਦੱਸੋ?
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਆ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ ਤੋਕੜ ਗੱਬਣ?
ਹਾਂਜੀ, ਇਹ ਤੋਕੜ ਗੱਬਣ।
ਕਿੰਨੇ ਟਾਈਮ ਦੀ ਗੱਬਣ ਬਾਈ?
ਇਹ ਜੀ ਦੋ ਮਹੀਨਿਆਂ ਤੋਂ ਸੱਤ ਅੱਠ ਦਿਨ ਉੱਤੇ ਹੀ ਆ।
ਓਕੇ ਬਾਈ।
ਹਾਂ, ਚੈੱਕ ਪਾਸ ਆਪਣੀ ਕਰਾਈ ਵੀ ਆ, ਕੋਈ ਵੀ ਵੀਰ ਲਿਜਾਊਗਾ ਆਪਦੀ ਕਰਾ ਕੇ ਲਿਜਾਵੇ।
ਠੀਕ ਆ। ਹੂੰ ਓਕੇ ਬਾਈ। ਤੇ ਦੁੱਧ ਕਿੰਨਾ ਗਾ ਬਾਈ?
ਹਾਂ, ਦੁੱਧ ਇਸ ਵਕਤ ਜੀ ਅੱਠ ਤੇ ਨੌ, ਅੱਠ ਵੀ ਹੋ ਸਕਦਾ, ਕਿਉਂ ਗਰਮੀ ਵਾਲੀ ਹੈਗੀ, ਕਈ ਵਾਰੀ ਘਟ ਵੀ ਜਾਂਦੀ ਆ।
ਓਕੇ। ਹੂੰ ਸਹੀ ਆ ਬਾਈ।
ਕੋਈ ਮੰਨ ਲਓ ਅੱਠ ਤਾਂ ਹੈਗਾ ਹੀ ਹੈਗਾ ਹੈਗਾ ਮੰਨ ਲਓ।
ਅੱਠ ਤਾਂ ਬਾਈ ਕਹਿੰਦਾ ਪੱਕਾ ਹੀ ਆ, ਵੈਸੇ ਨੌ ਲੀਟਰ ਵੀ ਹੋ ਜਾਂਦਾ ਗਰਮੀ ਦਾ ਕਰਕੇ ਮੋਟਾ ਇੱਧਰ ਉੱਧਰ ਹੋ ਜਾਂਦਾ।
ਹਾਂ, ਕਈ ਵਾਰੀ ਹਾਂ ਕਿਤੇ ਗਰਮੀ ਠੰਡ ਮਾੜਾ ਜਿਹਾ ਹਵਾ ਹੁਵਾ ਨਾਲ।
ਠੀਕ ਆ ਬਾਈ।
ਹਾਂਜੀ,
ਤੇ ਸੂਆ ਕਿਹੜਾ ਵੈਸੇ ਇਹ?
ਆਪਣੇ ਤਾਂ ਜੀ ਦੇਖੋ ਵਪਾਰ ਦਾ ਕੰਮ ਮੁੱਲ ਲਈਏ, ਇਹ ਦੇਖਣ ਨੂੰ ਪਹਿਲਾਂ ਹੀ ਲੱਗਦੀ ਹੈ।
ਪਹਿਲੇ ਹੀ ਲੱਗ।
ਹਾਂ
ਠੀਕ ਆ ਬਾਈ। ਹੂੰ ਬਾਕੀ ਹੁਣ ਇਹਦੀ ਚਵਾਈ ਆ ਜਿਹੜੀ ਕਰਕੇ ਦਿਖਾ ਦੇ।
ਹਾਂ, ਚਵਾਈ ਹੋਣ ਵਾਲੀ ਹੈ, ਪੱਕੇ ਲੇਵੇ ਦੀ ਹੈ, ਥਣ ਥੁਣ ਬਹੁਤ ਸੋਹਣੇ ਆ।
ਹੂੰ ਥਣ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੂੰ ਹਾਂ, ਤੋਰ ਕੇ ਦਿਖਾ ਦਿੰਦੇ ਆ, ਚਵਾਈ ਕਰ ਹੀ ਦਿੰਨੇ ਆ ਜੀ।
ਹੁਣ ਇਹਦੀ ਵੀਡੀਓ ਦੇ ਵਿੱਚ ਹੀ ਚਵਾਈ ਕਰਕੇ ਦਿਖਾ ਦਿਆਂਗੇ। ਹਾਂ ਕਰਕੇ ਦਿਖਾ ਦਿਆਂਗੇ। ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ।
ਹਾਂ, ਇਹ ਜਰਸੀ ਮੰਨ ਲਓ, ਜਰਸੀ ਤੇ ਐਚ ਐਫ ਦਾ ਕ੍ਰਾਸ ਆ।
ਹੂੰ ਸਹੀ ਆ ਬਾਈ।
ਤੇ
ਫੈਂਟ ਫੂੰਟ ਫੁੱਲ ਆਊਗੀ ਕਿੰਨੇ ਬਾਈ?
ਹਾਂ, ਫੈਟ ਮੰਨ ਲਓ ਜਰਸੀ ਗਾਂ ਵਾਂਗੂ ਪੰਜ ਸਾਢੇ ਪੰਜ ਹੈਗੀ ਹੈ ਜੀ, ਸਾਢੇ ਪੰਜ ਕਿਤੇ ਪੰਜ ਛੇ ਪੰਜ, ਕਿਉਂ ਹੈ ਜੀ ਫੈਟ ਵੀ ਗਰਮੀ ਦੇ ਸਿਰ ਤੇ ਹੀ ਬਣਨੀ ਆ।
ਹੂੰ ਫੇਸ ਦੀ ਬਿਊਟੀ ਬੋਦੀ ਬਾਦੀ ਸਹੀ ਆ ਬਾਈ, ਸਹੀ।
ਜਿੱਦੇ ਮਾੜੀ ਜੀ ਠੰਡ ਹੁੰਦੀ ਆ ਫੈਟ ਵਧੀਆ ਹੋ ਜਾਂਦੀ ਆ।
ਹੂੰ ਤੇ ਮੁੱਲ ਕੀ ਆ ਫਿਰ ਜਾਇਜ਼ ਜਿਹਾ?
ਮੁੱਲ ਕਰਾਉਣਾ ਕਿ ਜੀ ਬਸ ਇੱਕੋ ਹੀ
ਬਹੁਤ ਲੈਣ ਦੇਣੀ ਕਰ ਦੋ ਜੀ।
ਮੁੱਲ ਤਾਂ ਪੰਤਾਲੀ ਹਜ਼ਾਰ ਆ ਜੀ, ਬਿਆਲੀ ਹਜ਼ਾਰ ਦੀ ਚ ਦੇ ਦਾਂਗੇ।
ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਬਿਆਲੀ ਹਜ਼ਾਰ ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ। ਚਵਾਈ ਇਹਦੀ ਕਰਕੇ ਦਿਖਾ ਦਿੰਦੇ ਹੁਣ ਵੀਡੀਓ ਦੇ ਵਿੱਚ, ਤੇ ਸੁਬਾਹ ਚਾਹੇ ਆਪਦੀ ਵੀਡੀਓ ਕਾਲ ਤੇ ਚੋਲੇ, ਚਾਹੇ ਆ ਕੇ ਚੋਲੇ।
ਹਾਂ, ਹੁਣ ਚੋ ਦਾਂਗੇ ਸੁਬਾਹ ਚਾਹੇ, ਹਾਂਜੀ ਵੀਡੀਓ ਕਾਲ ਤੇ ਚੋਲੇ ਤਾਂ ਵੀ ਕੋਈ ਇਤਰਾਜ਼ ਨਹੀਂ, ਤੇ ਊਂ ਚੋਣੀ ਆਉਣਾ ਜਿਹਨੇ ਮਰਜ਼ੀ ਆ ਜੇ।
ਹੂੰ ਠੀਕ ਆ ਬਾਈ। ਹੂੰ ਲੈ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ, ਬਰੀਡ ਇੱਕ ਨੰਬਰ ਹੈ ਨਾ।
ਗਰਮੀ ਵਾਲੀ ਵਧੀਆ ਜੀ ਇਹ ਜਰਸੀ ਵੱਧ ਆ, ਚਾਹੇ ਇਹਨੂੰ ਐਰ ਸ਼ਹਿਰ ਕਹਿ ਲਓ, ਕੁਛ ਕਹਿ ਲਓ, ਲਾਲ ਡੱਬੀ ਜੀ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਹੂੰ ਇਹ ਤਾਂ ਆਪਣੇ ਸਿਰ ਤੇ ਆ।
ਮੈਕਸ ਜੀ ਬਰੀਡ ਆ।
ਹਾਂ, ਬਸ ਗਰਮੀ ਦੇ ਲਈ ਇਹ ਪੂਰੀ ਵਧੀਆ ਹੈਗੀ
ਹੂੰ ਸਹੀ ਗੱਲ।
ਨਾ।
ਗਰਮੀ ਗੁਰਮੀ ਨਹੀਂ ਮੰਨਦੀ, ਫੈਂਡ ਫੁੰਡ ਫੁੱਲ ਆਊ ਇਹਦੀ।
ਹਾਂ, ਨਾਲੇ ਇਹਨੇ ਪੰਜ ਚਾਰ ਮਹੀਨੇ ਦੁੱਧ ਪਿਆ ਜੂ, ਨਾਲੇ ਮੂਹਰੇ ਗਾਹਾਂ ਰਲਦੀ ਹੋਊਗੀ।
ਸਹੀ ਆ। ਹੂੰ ਸਹੀ ਆ ਬਾਈ।
ਲੈ ਬਾਈ, ਬਾਲਟੀ ਖਾਲੀ ਆ ਕਿ ਨਹੀਂ ਜੀ?
ਹਾਂਜੀ ਹਾਂ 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 ਹਾਂ।
ਹੂੰ ਬਾਕੀ ਥਣ ਨੇੜ ਤੋਂ ਚੈੱਕ ਕਰਵਾਉਂਦੇ ਆਪਾਂ, ਸਮਾ ਕਰਕੇ ਥਣ ਦੇਖੋ ਕੱਢਿਆ ਬੈਠ ਕਿ ਨਹੀਂ ਜੀ?
ਹੂੰ, ਜਮਾ ਜੀ ਜਮਾ।
ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ ਬਈ।
ਹੂੰ,
ਬਾਕੀ ਚਵਾਈ ਦੇਖੋ, ਖੜਕਾ ਦੇਖੋ ਚਵਾਈ ਦਾ ਹੁੰਦਾ।
ਧਾਰ ਪੋਲੀ, ਕੋਈ ਹਿੱਲ ਚੁੱਲ ਨਹੀਂ,
ਹੂੰ
ਨਿਬੜਨ ਵਾਲੀ ਧਾਰ ਹੈ।
ਪੂਰਾ ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਸਹੀ ਗੱਲ ਆ, ਨਿਬੜਦੀ ਆ ਚਵਾਈ ਤਾਂ। ਲੈ ਬਾਈ, ਇੱਕ ਇੱਕ ਧਾਰ ਬਾਈ ਦੂਜਿਆਂ ਚੋਂ ਮਾਰਦੇ ਹੁਣ। ਲੈ ਬਾਈ, ਦੂਜੇ ਥਣਾਂ ਦੀ ਚਵਾਈ ਚੈੱਕ ਕਰ ਲਓ। ਬੜਾ ਚੰਗਾ ਚੋਣਾ ਨਾ ਬਾਈ।
ਬਹੁਤ ਚੰਗਾ ਜੀ, ਬਹੁਤ ਚੰਗਾ।
ਹੂੰ ਮੋਟਾ ਮੋਟਾ ਚੋਣਾ ਜਿਵੇਂ ਮਰਜ਼ੀ।
ਦੇਖੋ ਜੀ, ਜਿਹੜਾ ਕੋਈ ਵੀ ਵਪਾਰੀ ਆ ਉਹ ਛੇਤੀ ਤਾਂ ਪਸ਼ੂ ਮਾੜਾ ਲੈਂਦਾ ਨਹੀਂ, ਕੋਈ ਉੱਨੀ ਇੱਕੀ ਨਿਕਲ ਜੇ ਉਹ ਗੱਲ ਵੱਖਰੀ ਹੁੰਦੀ ਹੈ ਕਿ ਉਹਨੇ ਵੇਚਣਾ ਹੁੰਦਾ, ਉਹ ਬਹੁਤ ਸੋਚ ਸਮਝ ਕੇ ਉਹਨੇ ਬੜਾ ਕੁਝ ਦੇਖ, ਕਿਉਂ ਗਾਹਾਂ ਵੇਚਣਾ, ਉਹਨੇ ਭਾਅ ਵੀ ਦੇਖਣਾ,
ਹੂੰ ਹੂੰ ਸਹੀ ਹੈ ਬਾਈ। ਹੂੰ
ਥਣ ਵੀ ਦੇਖਣੇ ਆ ਵੀ ਕੋਈ ਬੰਦਾ ਥੱਲੋਂ ਉੱਠ ਨਾ ਖੜੇ,
ਹੂੰ
ਜੇ ਥਣਾਂ ਦੀ ਨਾ ਚੰਗੀ ਹੋਈ ਫਿਰ ਇਹਨੂੰ ਕੋਈ ਲੈਂਦਾ ਨਹੀਂ।
ਸਹੀ ਹੈ ਬਾਈ।
ਬਸ ਇੱਕ ਆਪਣੀ ਬੇਨਤੀ ਇਹ ਆ ਵੀ ਪਹਿਲਾਂ ਸਾਰੀ ਵੀਡੀਓ ਟਿਕਾ ਕੇ ਸੁਣ ਲਿਆ ਕਰੋ, ਫੇਰ ਫੋਨ ਲਾਇਆ ਕਰੋ, ਤੇਜ਼ੀ ਨਾ ਕਰਿਆ ਕਰੋ।
ਹੂੰ ਸਹੀ ਹੈ ਬਾਈ।
ਪੈਸੇ ਲਾਉਣੇ ਆ ਅਗਲੇ ਨੇ, ਦੇਖ ਪਰਖ ਵੀ ਅਗਲੇ ਲਈ ਜ਼ਰੂਰੀ ਆ।
ਹੂੰ ਸਹੀ ਹੈ ਬਾਈ। ਪੂਰਾ ਫੈਂਟ ਵਾਲਾ ਦੁੱਧ ਹੋ, ਚਵਾਈ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਮੁੱਲ ਵੀ ਜਾਇਜ਼ ਆ ਯਾਰ ਉਸ ਹਿਸਾਬ ਨਾਲ ਹਨਾ ਬਾਈ।
ਹਾਂ ਤੇ ਫਟ ਹਾਂ ਜੀ ਹਾਂ ਹਾਂ ਹਾਂ, ਆਪਾਂ ਮੁੱਲ ਇਉਂ ਆ ਡਾਕਟਰ ਵੀ ਹੁਣ ਆਪਾਂ ਵੀਡੀਓ ਵੀ ਪਾਈ ਆ, ਜੇ ਹੁਣ ਮੁੱਲ ਬਾਹਲਾ ਮੰਗ ਲਈਏ ਫਿਰ ਨਾ ਵਿਕੇ ਉਹ ਵੀ ਫਾਇਦਾ ਨਹੀਂ, ਕਿਉਂ ਆਪਾਂ ਨੂੰ ਐ ਵੀ ਵਿੱਚੋਂ ਦਿਹਾੜੀ, ਹੁਣ ਬਾਹਲੀ ਵੱਡੀ ਲੁੱਟ ਵਾਲੀ ਗੱਲ ਤਾਂ ਹੈ ਹੀ ਨਹੀਂ, ਤੇ ਐ ਵੀ ਦਿਹਾੜੀ ਜੀ ਬਣ ਜੇ ਤੇ ਅਗਲੇ ਨੂੰ ਵੀ ਨਾ ਮੂਹਰੇ ਮਹਿੰਗੀ ਪਵੇ,
ਹੂੰ ਸਹੀ ਹੈ ਬਾਈ, ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਜਿਹਦੇ ਨੇ ਲਿਜਾਣੀ ਆ ਹੁਣ ਘਰੇ ਰੱਖਣੀ ਆ ਉਹਨੂੰ ਵੀ ਨਾ ਮਹਿੰਗੀ ਪਵੇ ਤੇ ਆਪ ਨੂੰ ਵੀ ਵਿੱਚੋਂ ਦਿਹਾੜੀ ਬਣ ਜੇ, ਸਾਰਾ ਗੱਲਾਂ ਹੀ।
ਹੂੰ ਸਹੀ ਗੱਲ ਆ ਬਾਈ। ਨਿਬੜਦੀ ਆ ਚਵਾਈ ਤਾਂ ਹਨਾ।
ਹਾਂ ਜੀ ਹਾਂ ਹਾਂ, ਚਵਾਈ ਆਏ ਨਾ ਧਾਰ ਪੋਲੀ ਪਾਲੀ ਬਹੁਤ।
ਦੇਖੋ ਕਿੰਨਾ ਕੁ ਟਾਈਮ ਹੋਇਆ ਦੇਖੋ ਚਵਾਈ ਕਰਦੇ ਨੂੰ, ਆਏਂ ਆਉਂਦੀ ਹੈ ਬਾਲਟੀ ਦਾ ਭੱਜੀ।
ਹੂੰ ਅੱਜ ਤਰੀਕ ਕਿੰਨੀ, ਸੱਤ ਹੋ ਗਈ?
ਅੱਜ ਸੱਤ ਹੋ ਗਈ ਜੀ,
ਹਾਂ, ਸੱਤ ਤਰੀਕ ਨੂੰ ਵੀਡੀਓ ਪਾਤੀ ਮੰਨ ਲਓ।
ਸੱਤ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂ, ਛੇਵਾਂ ਮਹੀਨੇ ਦੀ ਸੱਤ ਤਰੀਕ ਨੂੰ। ਅਗਲਾ ਕਹਿੰਦਾ ਤੁਸੀਂ ਵੀਡੀਓ 'ਚ ਤਰੀਕ ਨਹੀਂ ਦੱਸ ਦਿਓ, ਤਰੀਕ ਦਿਮਾਗੋਂ ਹੀ ਗੱਲ ਨਿਕਲ ਜਾਂਦੀ ਹੈ ਕਈ ਵਾਰੀ।
ਨਿਕਲ ਜਾਂਦੀ ਹੈ ਜੀ, ਯਾਦ ਨਹੀਂ ਰਹਿੰਦਾ। ਕਈ ਵਾਰੀ ਤਰੀਕ ਉਲਟ ਸੁਲਟ ਹੋ ਜਾਂਦੀ ਹੈ, ਯਾਦ ਨਹੀਂ ਰਹਿੰਦਾ ਮੌਕੇ ਤੇ।
ਹਾਂ ਹਾਂ, ਤਰੀਕ ਉਲਟ ਉਲਟ ਵੀ ਹੋ ਜਾਂਦੀ ਹੈ। ਹੂੰ, ਆਹ ਹੁਣ ਪਹਿਲਾਂ ਭੁੱਲ ਹੀ ਗਏ ਨੇ, ਆਪਾਂ ਪਹਿਲਾਂ ਵੀ ਦੱਸ ਦਿੰਦੇ, ਹੁਣ ਦੱਸਿਆ।
ਸਹੀ ਹੈ।
ਵੱਡੀ ਗੱਲ ਤਾਂ ਜੀ ਇਹ ਕੂਨੀ ਬਹੁਤ ਆ,
ਹੂੰ, ਠੰਡੀ ਬੜੀ ਹੈ ਯਾਰ,
ਕੂਨੀ ਬਹੁਤ ਆ, ਚਾਹੇ ਪੀੜੀ ਲੈ ਕੇ ਚੋਈ ਚੱਲਣ ਬੁੜੀਆਂ ਬਹਿ ਕੇ, ਚਵਾਈ ਵੀ ਨਿਬੜਦੀ ਆ, ਧਾਰ ਪੋਲੀ ਪਾਲੀ ਮੋਟੀ ਬਹੁਤ ਆ,
ਬਾਕੀ ਚਵਾਈ ਵੀ ਨਿਬੜਦੀ ਹੈ ਯਾਰ। ਆਏ ਨਹੀਂ ਵੀ ਹਾਂ ਚੁਰਲ ਚੁਰਲ ਜੀ ਹੋਈ ਜਾਂਦੀ, ਉਵੇਂ ਨਹੀਂ ਹੈਗਾ।
ਉਹ ਚੁਲਕ ਚੁਲਕ ਵਾਲੀ ਨਹੀਂ ਹੈਗੀ।
ਸਿਰੇ ਲਾਤੀ ਹੈ ਨਾ ਬਾਲਟੀ ਦਾ।
ਹਾਂ ਜੀ, ਇਹ ਇਹ ਸ਼ਾਮ ਨੂੰ ਡਾਕਟਰ ਦਿੰਦੀ ਹੁੰਦੀ ਆ ਦੁੱਧ ਸਾਢੇ ਕੁ ਚਾਰ ਕਿਲੋ, ਸਵਾ ਚਾਰ ਹੋਵੇ, ਸਾਢੇ ਚਾਰ ਹੋਵੇ, ਤੇ ਸੁਬਾਹ ਘੱਟ ਦਿੰਦੀ ਆ, ਕਿਉਂ ਰਾਤਾਂ ਛੋਟੀਆਂ ਦਿਨ ਵੱਡੇ ਆ।
ਠੀਕ ਆ। ਹੂੰ,
ਸੋ ਮੰਨ ਲਓ ਹੁਣ ਇਹਦੇ ਨਾਲੋਂ ਸੁਬਾਹ ਪਾਈਆ ਕਰ ਦੁੱਧ ਘੱਟ ਹੋਊਗਾ ਗਲਾਸ ਖੰਡ।
ਹੁਣ ਆਪਾਂ ਟਾਈਮ ਵੀ ਦੱਸ ਦਿੰਦੇ ਆ, ਗਿਆਰਾਂ ਆ ਛੇ ਵੱਜ ਕੇ ਤੇਤੀ ਮਿੰਟ ਹੋ ਗਏ।
ਹਾਂ, ਟਾਈਮ ਵੀ ਸਾਢੇ ਛੇ ਵਜੇ ਚੌਥੀ।
ਹਾਂ, ਸਾਢੇ ਕੁ ਛੇ ਵਜੇ ਚਵਾਈ ਸ਼ੁਰੂ ਹੋਈ।
ਹਾਂ, ਵੀ ਆਏ ਆ ਸੁਬਾਹ, ਕਿਉਂ ਰਾਤਾਂ ਛੋਟੀਆਂ ਹੋਣ ਕਰਕੇ।
ਹੂੰ,
ਬਾਕੀ ਵਧੀਆ ਬੈਠ, ਕੱਦ ਕਾਠ ਵਾਲੀ, ਬਾਹਲੀ ਨਿੱਕੀ ਜੀ ਵੀ ਨਹੀਂ ਤੇ ਬਾਹਲੀ ਵੱਡੀ ਵੀ ਨਹੀਂ, ਵੀ ਜਿਹੜੇ ਨੇ ਇੱਕ ਅੱਧਾ ਘਰੇ ਪਸ਼ੂ ਮੰਨ ਲਾ ਦੁੱਧ ਪੀਣਾ, ਨਾਲੇ ਦੁੱਧ ਦੇਊਗੀ, ਨਾਲੇ ਮੂਹਰੇ ਬਣਨ ਵਾਲੀ ਆ।
ਸਹੀ ਹੈ ਬਾਈ। ਹੂੰ ਹੂੰ,
ਬਾਕੀ ਵਹਿੜ ਅੰਗਾ ਨਵਾਂ ਹਾਣ,
ਸਹੀ ਗੱਲ ਆ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ।
ਘਟਣ ਵਾਲੀ ਚੀਜ਼ ਨਹੀਂ ਹੈਗੀ।
ਲੈ ਬਈ ਚਵਾਈ ਨਿਬੜ ਗਈ, ਇੱਕ ਨੰਬਰ ਚੋਣਾ ਕਰਮ ਵਾਲੀ ਦਾ।
ਕਿਉਂ? ਹਾਂ, ਆ ਦੇਖ ਲਓ, ਮੰਨ ਲਓ ਸਾਢੇ ਚਾਰ ਕਿਲੋ ਵਾਂਗੂ ਦੁੱਧ ਲਗਭਗ ਹੈਗਾ ਇਹ।
ਹਾਂ ਹਾਂ, ਡੱਕ ਦੀ ਬਾਲਟੀ ਸਿਰੇ ਲਾਤੀ। ਬਾਕੀ ਫੈਂਟ ਫੁੱਲ, ਗਰਮੀ ਨਹੀਂ ਮੰਨਦੀ।
ਹਾਂ,
ਮੁੱਲ ਜਮਾ ਜਾਇਜ਼ ਆ, ਮਾਨ ਤਾਨ ਹੋ ਜਾਊਗਾ। ਕਿੰਨਾ ਮੁੱਲ ਦੱਸਿਆ ਆਪਾਂ?
ਮੁੱਲ ਪੰਤਾਲੀ ਹਜ਼ਾਰ ਆ, ਬਿਆਲੀ ਦੀ ਦੇ ਦਾਂਗੇ ਜੀ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਿਆਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਧੰਨਵਾਦ।
ਹਾਂ, ਤੋਕੜ ਗੱਬਣ, ਚਾਹੇ ਅਗਲਾ ਡਾਕਟਰ ਆਪਦਾ ਨਾਲ ਲਿਆਵੇ, ਚੈੱਕ ਕਰਾ ਲੇ, ਉਹ ਚ ਆਪਾਂ ਨੂੰ ਇਤਰਾਜ਼ ਨਹੀਂ ਹੋਊ।
ਠੀਕ ਹੈ ਬਾਈ, ਧੰਨਵਾਦ।